ਤਸਵੀਰਾਂ ਤੇਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਕਿ ਕਿਸਾਨ ਜਿਹੜੇ ਆ ਉਹ ਚੱਲ ਪਏ ਨੇ। ਅੱਗੇ ਅੱਗੇ ਹੰਸ ਰਾਜ ਹੰਸ ਦੀ ਗੱਡੀ ਤੇ ਪਿੱਛੇ ਪਿੱਛੇ ਕਿਸਾਨ ਨੇ।
ਤੇ ਹੁਣ ਉਹ ਕੀ ਬੜੇਵੇ ਲੈਣ ਆਇਆ? ਕਿਵੇਂ ਰੋਕਣਗੇ ਸਾਨੂੰ? ਇਹ ਸਾਨੂੰ ਰੋਕ ਰਹੇ ਆ। ਜੇ ਸਾਡੀ ਗੱਲ ਨਾ ਕਰਾਈ ਤਾਂ ਅੱਜ ਵੀ ਇਹਨਾਂ ਦੇ ਨਾਕੇ ਤੋੜ ਕੇ ਗਾਂਹ ਜਾਵਾਂਗੇ।
ਪੁਲਿਸ ਦੇ ਨਾਲ ਝੜਪ ਜਿਹੜੀ ਆ ਉਹ ਸ਼ੁਰੂ ਹੋ ਗਈ ਆ।
ਆਪ ਭਗਵੰਤ ਮਾਨ ਦੀ ਸਰਕਾਰ ਸਭ ਇੱਕ ਥਾਲੀ ਦੇ ਚੱਟੇ ਵੱਟੇ ਆ।
ਕਿਸਾਨਾਂ ਦੇ ਵੱਲੋਂ ਅੱਗੇ ਵਧਣ ਦੀਆਂ ਲਗਾਤਾਰ ਕੋਸ਼ਿਸ਼ਾਂ।
ਅਸੀਂ ਵੀਡੀਓ ਬਣਾਉਣ ਨਹੀਂ ਆਏ, ਉਹ ਸਾਡੀਆਂ ਮਾਵਾਂ ਦੇ ਪੁੱਤ ਮਰ ਗਏ, ਤੁਸੀਂ ਵੀਡੀਓ ਦੱਸ ਰਹੇ ਹੋ ਇੱਕ ਜ਼ਿੰਮੇਵਾਰ ਅਫਸਰ ਹੋ ਕੇ।
ਜਿਹੜੀ ਸਾਡੇ ਲੋਕਾਂ ਦੀ ਕਾਤਲ ਸਰਕਾਰ ਆ, ਉਹਨੂੰ ਵੋਟਾਂ ਮਿਲ ਜਾਣਗੀਆਂ।
ਇਹ ਕਹਿੰਦੇ ਮੇਰਾ ਕੀ ਕਸੂਰ ਹੈ? ਕਹਿੰਦਾ ਮੇਰਾ ਕਸੂਰ ਹੀ ਕੋਈ ਨਹੀਂ।
ਇਹਦਾ ਕਸੂਰ ਕੋਈ ਨਹੀਂ, ਉਹ ਮੋਦੀ ਦੀ ਜਮਾਤ 'ਚ ਖੜਾ ਹੈ।
ਅਸੀਂ ਤਾਂ ਡਾਂਗਾ ਖਾ ਸਕਦੇ ਆ, ਅਸੀਂ ਤਾਂ ਮਰ ਸਕਦੇ ਆ, ਅਸੀਂ ਸੜਕਾਂ ਤੇ ਪੈ ਸਕਦੇ ਆ, ਹੋਰ ਕੀ ਕਰੀਏ ਫਿਰ? ਮਾਰ ਦੇਣ ਸਾਨੂੰ, ਅੱਗੇ ਨਹੀਂ ਮਰੇ।
ਅੱਜ ਪਤਾ ਲੱਗ ਗਿਆ ਕਿ ਭਾਜਪਾ ਦੀ ਬੀ ਟੀਮ ਹੈ, ਤਾਈਓ ਪੁਲਿਸ ਪ੍ਰਸ਼ਾਸਨ ਉਹਨਾਂ ਦੀ ਮਦਦ ਕਰਦਾ। ਅਸੀਂ ਭਗਤੋਂ ਦੀ ਧਰਤੀ ਦੇ ਉੱਤੇ ਨਹੀਂ ਪੈਰ ਪਾਉਣ ਦੇਵਾਂਗੇ।
ਭਗਵੰਤ ਮਾਨ ਪਿੱਠ ਤੇ ਖੜਾ ਹੋਇਆ, ਉਸ ਟਾਈਮ ਵੀ ਪਿੱਠ ਤੇ ਖੜਾ ਸੀ, ਅੱਜ ਵੀ ਪਿੱਠ ਤੇ ਖੜਾ। ਸਾਰੇ ਇੱਕੇ ਥਾਲੀ ਦੇ ਚੱਟੇ ਵੱਟੇ ਆ।
ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਇੱਕ ਪਾਸੇ ਜਿੱਥੇ ਹੰਸ ਰਾਜ ਹੰਸ ਦਾ ਵਿਰੋਧ ਕਰਨ ਦੇ ਲਈ ਕਿਸਾਨ ਜਥੇਬੰਦੀਆਂ ਜਿਹੜੀਆਂ ਨੇ ਉਹ ਪਹੁੰਚੀਆਂ ਹੋਈਆਂ ਨੇ। ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਲਗਾਤਾਰ ਵਿਰੋਧ ਜਿਹੜਾ ਉਹ ਕੀਤਾ ਜਾ ਰਿਹਾ। ਬੀਤੇ ਦਿਨਾਂ ਦੀਆਂ ਤਸਵੀਰਾਂ ਸੀ ਤਾਂ ਉਦੋਂ ਵੀ ਵਿਰੋਧ ਜਿਹੜਾ ਕੀਤਾ ਜਾ ਰਿਹਾ ਸੀ, ਤਾਂ ਵਿਰੋਧ ਜਿਹੜਾ ਹੈਗਾ ਉਹ ਲਗਾਤਾਰ ਕੀਤਾ ਜਾ ਰਿਹਾ। ਇੱਕ ਪਾਸੇ ਹੰਸ ਰਾਜ ਹੰਸ ਜਿਹੜੇ ਆ ਰਹੇ ਨੇ ਤਾਂ ਦੂਸਰੇ ਪਾਸੇ ਲਗਾਤਾਰ ਜਿਹੜਾ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਵਿਰੋਧ ਕੀਤਾ। ਅੱਜ ਕਿਉਂ ਇਕੱਠੇ ਹੋਏ ਹੋ ਇੱਥੇ? ਇਹ ਕਹਿੰਦੇ ਕਿ ਮੱਥਾ ਟੇਕਣ ਦੇ ਲਈ।
ਇਹ ਕਾਤਲ ਹੈ, ਕਾਤਲ। ਸਾਡੇ ਸਵਾਲਾਂ ਦਾ ਜਵਾਬ ਦੇ ਕੇ ਜਾਵੇ ਅੱਜ ਬਸ।
ਉਹ ਕਹਿੰਦੇ ਮੈਂ ਤਾਂ ਕਿਸਾਨਾਂ ਦਾ ਮਾੜਾ ਹੀ ਕੁਛ ਨਹੀਂ ਕੀਤਾ।
ਇਹ ਐਮਪੀ ਨਹੀਂ ਰਿਹਾ ਬੀਜੇਪੀ ਪਾਰਟੀ ਦਾ। 726 ਮਰੇ ਨਹੀਂ ਲਖੀਮਪੁਰ ਖੀਰੀ ਦੇ ਵਿੱਚ, ਜੀਪਾਂ ਚੜਾ ਕੇ ਮਾਰਤੇ। ਤੇ ਲੋਕਤੰਤਰ ਕਿਹੜਾ? ਸਾਡੇ ਕਿਸਾਨਾਂ ਦੇ ਗੋਲੀ ਮਾਰ ਕੇ ਮੱਥੇ ਦੇ ਵਿੱਚ ਉਹ ਮਾਰ ਦਿੱਤਾ ਗਿਆ, ਗੱਭਰੂ ਸ਼ਹੀਦ ਕਰਤਾ। ਉਹ ਮਾਂ ਕੋਲੇ ਗਏ ਆ, ਜਿਹੜਾ ਗੱਭਰੂ ਮਰਿਆ ਉਹਦੀ ਮਾਂ ਕੋਲੇ ਗਿਆ, ਉਹਦੇ ਪਿਓ ਕੋਲੇ ਗਿਆ, ਉਹ ਬਾਰਡਰ ਤੇ ਗਿਆ, ਸਿੰਘੂ ਖਨੌਰੀ ਬਾਰਡਰ ਤੇ ਗਿਆ। ਸਾਨੂੰ
ਤਾਂ ਦੇਖੋ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਪੁਲਿਸ ਦੇ ਨਾਲ ਝੜਪ ਜਿਹੜੀ ਆ ਉਹ ਸ਼ੁਰੂ ਹੋ ਗਈ ਆ। ਪੁਲਿਸ ਦੇ ਨਾਲ ਝੜਪ ਜਿਹੜੀ ਆ ਉਹ ਕਿਸਾਨਾਂ ਦੀ ਸ਼ੁਰੂ ਹੋਈ ਆ। ਕਿਸਾਨ ਕੋਸ਼ਿਸ਼ ਕਰ ਰਹੇ ਨੇ ਕਿ ਛੁਡਵਾ ਕੇ ਜਿਹੜਾ ਉਹ ਪਹੁੰਚਾ ਜਾਵੇ। ਤਾਂ ਕਿਸਾਨ ਇੱਧਰ ਤਸਵੀਰਾਂ ਤੇਰੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ ਕਿ ਕਿਸਾਨ ਜਿਹੜੇ ਆ ਉਹ ਚੱਲ ਪਏ ਨੇ। ਤਾਂ ਇੱਧਰ ਪੁਲਿਸ ਦੇ ਨਾਲ ਝੜਪ ਜਿਹੜੀ ਆ ਕਿਸਾਨਾਂ ਦੀ ਸ਼ੁਰੂ ਹੋਈ ਆ। ਇੱਕ ਪਾਸੇ ਕਿਸਾਨ ਨੇ ਤਾਂ ਦੂਸਰੇ ਪਾਸੇ ਪੁਲਿਸ ਹੈ। ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਕਿਸਾਨ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਆ, ਕਿਸਾਨਾਂ ਦੇ ਵੱਲੋਂ ਲਗਾਤਾਰ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਕਿਸਾਨ ਅੱਗੇ ਅੱਗੇ ਹੰਸ ਰਾਜ ਹੰਸ ਦੀ ਗੱਡੀ ਤੇ ਪਿੱਛੇ ਪਿੱਛੇ ਕਿਸਾਨ ਨੇ, ਕਾਫਲੇ ਦੇ ਪਿੱਛੇ ਕਿਸਾਨ ਜਿਹੜੇ ਨੇ ਉਹ ਪਹੁੰਚ ਰਹੇ ਨੇ। ਹੰਸ ਰਾਜ ਹੰਸ ਦੇ ਵੱਲੋਂ ਜਿਹੜਾ ਉਹ ਮੱਥਾ ਟੇਕਣ ਦੇ ਲਈ ਆਇਆ ਸੀ ਤਾਂ ਵਿਰੋਧ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਕਿ ਕਿਸਾਨ ਜਿਹੜੇ ਆ ਉਹ ਫਿਰ ਵੀ ਹੰਸ ਰਾਜ ਹੰਸ ਦੀ ਗੱਡੀ ਤੱਕ ਪਹੁੰਚਣ ਦੇ ਵਿੱਚ ਕੁਝ ਕਿਸਾਨ ਜਿਹੜੇ ਨੇ ਉਹ ਕਾਮਯਾਬ ਹੋਏ ਨੇ। ਕਿਸਾਨ ਜਿਹੜੇ ਉਹ ਲਗਾਤਾਰ ਗੱਡੀਆਂ ਦੇ ਵੱਲ ਜਿਹੜੇ ਆ ਉਹ ਪਹੁੰਚ ਰਹੇ ਆ। ਪੁਲਿਸ ਦੇ ਵੱਲੋਂ ਰੋਕਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਗਈ, ਪੁਲਿਸ ਦੇ ਵੱਲੋਂ ਰੋਕਿਆ ਗਿਆ।
ਕਿਉਂ ਇੰਨਾ ਵਿਰੋਧ, ਕਿਹੜੀ ਗੱਲ ਦਾ?
ਕਿਉਂਕਿ ਸਾਡੇ 800 ਬੰਦਾ ਇਹਨਾਂ ਨੇ ਮਾਰਿਆ। ਸਾਡਾ ਸਿੰਘੂ ਬਾਰਡਰ ਦੇ ਲਖਨਊ ਦੇ ਖਨੌਰੀ ਬਾਰਡਰ ਦੇ ਸਾਡਾ ਨੌਜਵਾਨ ਪੁੱਤ ਮਾਰਿਆ ਇਹਨਾਂ ਨੇ। ਸਾਡੇ ਖਨੌਰੀ ਦੇ ਵਿੱਚ ਲੋਕਾਂ ਨੂੰ ਵੜਨ ਨਹੀਂ ਦਿੰਦੇ ਇਹ। ਸਾਡੇ ਯੂਪੀ ਦੇ ਵਿੱਚ 5 ਕਿਸਾਨ ਮਾਰੇ ਇਹਨਾਂ ਨੇ। ਇਹ ਸਾਡੇ ਕਾਤਲ ਨੇ, ਇਹ ਸਾਡੀਆਂ ਮੰਡੀਆਂ ਖੋਹ ਰਹੇ ਨੇ, ਇਹ ਸਾਡੀ ਨੌਜਵਾਨੀ
ਅੱਗੇ ਵਧਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾ ਰਹੀ ਆ। ਕਿਸਾਨ ਫਿਰ ਤੋਂ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਕਿਸਾਨਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ।
ਆ ਵੇਖ ਇੱਧਰ ਆ ਭਗਵੰਤ ਮਾਨ ਦੀ,
ਤਾਂ ਦੇਖੋ ਤਾਂ ਝੜਪ ਕਿਸਾਨਾਂ ਦੇ ਨਾਲ ਉਹ ਸ਼ੁਰੂ ਹੋ ਗਿਆ। ਕਿਸਾਨਾਂ ਦੀ ਤੇ ਪੁਲਿਸ ਦੇ ਨਾਲ ਝੜਪ ਜਿਹੜੀ ਆ ਉਹ
ਆ ਵੇਖੋ, ਆ ਭਗਵੰਤ ਮਾਨ ਦੀ ਸਰਕਾਰ ਸਭ ਇੱਕ ਥਾਲੀ ਦੇ ਚੱਟੇ ਵੱਟੇ ਆ।
ਕਿਸਾਨਾਂ ਦੇ ਵੱਲੋਂ ਅੱਗੇ ਵਧਣ ਦੀਆਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਪਰ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਲਗਾਤਾਰ ਰੋਕਿਆ ਜਾ ਰਿਹਾ ਕਿਸਾਨਾਂ ਨੂੰ। ਕਿਸਾਨਾਂ 'ਚ ਵਿਰੋਧ ਕਰਨ ਦੇ ਲਈ ਜਿਹੜਾ ਉਹ ਪਹੁੰਚੇ ਸਨ, ਪਰ ਕੀ ਕਹੋਗੇ, ਕੀ ਕਹੋਗੇ?
ਸਾਡੇ ਸਵਾਲਾਂ ਦਾ ਜਵਾਬ
ਰੋਕਿਆ ਗਿਆ ਇਸ ਜਗ੍ਹਾ।
ਕਿਵੇਂ ਰੋਕਣਗੇ ਯਾਰ?
ਹਾਂ,
ਕਿਵੇਂ
ਦੂਜੇ ਡੰਡੇ
ਰੋਕ ਰਹੇ ਆ ਤੁਹਾਨੂੰ ਇਹ?
ਰੋਕਣਗੇ ਸਾਨੂੰ? ਇਹ ਸਾਨੂੰ ਰੋਕ ਰਹੇ ਆ।
ਕਿਉਂ ਇਹ ਰੋਕ ਰਹੇ ਆ?
ਹਾਂ ਹਾਂ, ਸਾਨੂੰ ਨਹੀਂ ਰੋਕਦੇ। ਸਾਡਾ ਲਹੂ
ਇਹ ਸਾਡੀਆਂ ਖਾਂਦੇ ਆ, ਪਰ ਨਿਭਾਉਂਦੇ ਭਾਜਪਾ ਨਾਲ ਆ। ਜਿਹੜਾ ਕਹਿੰਦਾ ਸੀ ਮੈਂ ਭਾਜਪਾ ਨੂੰ ਖਤਮ ਕਰਨਾ, ਅੱਜ ਪਤਾ ਲੱਗ ਗਿਆ ਕਿ ਭਾਜਪਾ ਦੀ ਬੀ ਟੀਮ ਹੈ ਇਹ। ਤਾਈਆਂ ਪੁਲਿਸ ਪ੍ਰਸ਼ਾਸਨ ਉਹਨਾਂ ਦੀ ਮਦਦ ਕਰਦਾ। ਅਸੀਂ ਭਗਤੋਂ ਦੀ ਧਰਤੀ ਦੇ ਉੱਤੇ ਨਹੀਂ ਪੈਰ ਪਾਉਣ ਦੇਵਾਂਗੇ। ਸਾਡੇ 18 ਬੰਦੇ ਮਾਰੇ ਇਹਨਾਂ ਨੇ।
2 ਮਿੰਟ
ਸਾਦਾ ਵੀਡੀਓ ਨਹੀਂ, ਅਸੀਂ ਸਵਾਲਾਂ ਦੇ ਜਵਾਬ ਕਰਨ ਆਏ ਆ, ਵੀਡੀਓ ਬਣਾਉਣ ਨਹੀਂ ਆਏ।
ਫਿਰ ਜਦੋਂ ਆਰਾਮ ਨਾਲ ਗੱਲ ਹੁੰਦੀ ਕਿਉਂ ਨਹੀਂ ਕਰਦੇ?
ਅਸੀਂ ਵੀਡੀਓ ਬਣਾਉਣ ਨਹੀਂ ਆਏ।
ਆਰਾਮ ਨਾਲ ਗੱਲ ਕਰੋ,
ਉਹ ਸਾਡੀਆਂ ਮਾਵਾਂ ਦੇ ਪੁੱਤ ਮਰ ਗਏ, ਤੁਸੀਂ ਵੀਡੀਓ ਦੱਸ ਰਹੇ ਹੋ।
ਫਿਰ ਆਰਾਮ ਨਾਲ ਗੱਲ ਕਰ।
ਇੱਕ ਜ਼ਿੰਮੇਵਾਰ ਅਫਸਰ ਹੋ ਕੇ ਮਿਲਾਓ, ਅਸੀਂ ਇੱਥੇ ਖੜ ਕੇ ਸਵਾਲ ਦੂਰ ਕਰ ਲਾਂਗੇ।
ਸਾਨੂੰ ਜਾਣ ਕਿਉਂ ਨਹੀਂ ਦਿੰਦੇ?
ਮਿਲਾ ਦਿਓ।
ਤੁਸੀਂ ਮਿਲਣਾ ਨਾਲ ਆਪਦੇ ਚਾਰ ਬੰਦੇ ਹੋਰ ਚੱਕ ਲਓ।
ਹਾਂ, ਚਾ ਆਓ ਬਈ, ਆ ਜ਼ਿੰਮੇਵਾਰ ਚਾਰ ਬੰਦੇ।
ਕਿਹੜੇ ਚਾਰ ਨੇ?
ਅਸੀਂ ਹੁੱਲੜਬਾਜ਼ੀ ਨਹੀਂ ਕਰਦੇ, ਅਸੀਂ ਸਵਾਲਾਂ ਦੇ ਜਵਾਬ ਕਰਨੇ।
ਮਿਲਵਾ ਦਿੰਦੇ ਆ, ਮਿਲਵਾ ਦਿੰਦੇ ਆ,
ਮਿਲਵਾ ਦਿਓ। ਲਓ ਜੀ, SHO ਜੈਤੋ ਵਾਲੇ ਅਸੀਂ ਮਿਲਾਉਂਦੇ ਹਾਂ, ਮਿਲਾਓ,
ਮਿਲਵਾ ਦਿੰਦੇ ਆ। ਰੋਕੋ ਜੀ, ਪਹਿਲਾਂ ਇਹਨਾਂ ਨੂੰ ਕਹੋ ਵੀ ਮਿਲਵਾਉਣੇ ਆ, ਫਿਰ
ਆ ਜਾਓ।
ਤਾਂ SHO ਦੇ ਵੱਲੋਂ ਧਰਵਾਸਾ ਦਿੱਤਾ ਗਿਆ ਕਿ ਅਸੀਂ ਮਿਲਵਾ ਰਹੇ ਹਾਂ। ਮਤਲਬ SHO ਦੇ ਵੱਲੋਂ ਮਿਲਾਉਣ ਦਾ ਧਰਵਾਸਾ ਜਿਹੜਾ ਉਹ ਦਿੱਤਾ ਗਿਆ। ਹਾਲਾਂਕਿ ਜੇ ਮਾਹੌਲ ਦੀ ਗੱਲ ਕਰੀਏ ਤਾਂ ਮਾਹੌਲ ਤਣਾਅਪੂਰਨ ਆ। ਕਿਸਾਨਾਂ ਦੇ ਵੱਲੋਂ ਲਗਾਤਾਰ ਅੱਗੇ ਵਧਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਨੇ ਉਹ ਜਾਰੀ ਨੇ।
ਇਹ ਕਹਿੰਦੇ ਆ
ਇੱਕ ਨਹੀਂ, ਹਵਾ 'ਚ ਗੰਡਾ ਹਵਾ 'ਚ।
ਉਹ ਤਾਂ ਕਹਿੰਦੇ ਹੰਸਰਾਜ ਕਹਿੰਦਾ ਮੇਰਾ ਕੀ ਕਸੂਰ ਹੈ, ਤੁਸੀਂ ਘੇਰੋ।
ਓ ਯਾਰ, ਉਹਨੇ ਅੱਕੇ ਨਹੀਂ ਕਿਹਾ ਸੀ ਮੈਨੂੰ ਮੌਕਾ ਦੇ ਦਿਓ, ਤੇ ਹੁਣ ਉਹ ਕੀ ਬੜੇਵੇ ਲੈਣ ਆਇਆ?
ਕਹਿੰਦਾ ਐਤਕੀ ਮੌਕਾ ਦਿਓ।
ਉਹਦਾ ਕਹਿੰਦਾ ਮੈਂ ਸਾਧੂ ਸੰਤ।
ਇਹ ਕਹਿੰਦਾ ਮੈਂ ਫਕੀਰਾਂ ਦੀ ਮੌਜ ਆ। ਸਾਡੇ ਫਕੀਰ ਨੇ, ਬਾਬਾ ਫਰੀਦ ਨੇ ਇਹ ਕੁਛ ਕੀਤਾ ਸੀ, ਉਹਨੇ ਕਿਸਾਨ ਮਾਰੇ ਸੀ, ਉਹਨੇ ਤਾਂ ਜਾਬਰ ਨੂੰ ਦਿਖਾਇਆ ਕਿ ਰਿੜ ਕੇ ਰੁੱਖੀ ਮਿੱਸੀ ਖਾ ਕੇ ਠੰਡਾ ਪਾਣੀ ਪੀ, ਵੇਖ ਬਰਾਈ ਚੋਪੜੀ।
ਖਿਲਾਫ ਆ, ਕੋਈ ਵੀ ਗੱਲ ਨਹੀਂ ਸਾਡੀ ਬੀਜੇਪੀ ਦਾ ਸਰਕਾਰ ਦੇ ਖਿਲਾਫ।
ਇਹ ਕਹਿੰਦਾ ਵੋਟਾਂ ਮੰਗਣ ਆਏ ਅਸੀਂ ਤਾਂ।
ਅਸੀਂ ਵੋਟਾਂ ਮੰਗਣੇ ਲੋਕਾਂ ਤੋਂ ਜਿਨ੍ਹਾਂ ਦੀ ਕਾਤਲ ਸਰਕਾਰ ਆ, ਜਿਹੜੀ ਸਾਡੇ ਲੋਕਾਂ ਦੀ ਕਾਤਲ ਸਰਕਾਰ ਆ, ਉਹਨੂੰ ਵੋਟਾਂ ਮਿਲ ਜਾਣਗੀਆਂ।
ਇਹ ਕਹਿੰਦੇ ਮੇਰਾ ਕੀ ਕਸੂਰ ਹੈ? ਕਹਿੰਦਾ ਮੇਰਾ ਕਸੂਰ ਹੀ ਕੋਈ ਨਹੀਂ।
ਇਹਦਾ ਕਸੂਰ ਕੋਈ ਨਹੀਂ, ਉਹ ਮੋਦੀ ਦੀ ਜਮਾਤ 'ਚ ਖੜਾ, ਉਹ ਮੋਦੀ ਦਾ ਵੀ ਕਸੂਰ ਨਹੀਂ, ਉਹ ਵਾਲਾ ਮੇਰਾ ਕਸੂਰ ਨਹੀਂ, ਇਹਦਾ ਮੇਰਾ ਕਸੂਰ ਨਹੀਂ।
ਇਹ ਕਹਿੰਦਾ ਅਸੀਂ ਤਾਂ 13 ਦੇ 13 ਜਿੱਤਾਂਗੇ।
13 ਦੀਆਂ 13, 13 ਦੀਆਂ 13 ਜਿੱਤਣਗੇ, ਹੈ ਪਤਾ ਤਾਂ ਉੱਦਾਂ ਲੱਗੂ ਜਿੱਦਾਂ ਨਤੀਜੇ ਆਉਣਗੇ। ਇਹ ਲੋਕ ਭੁੱਲਦੇ ਨਹੀਂ, ਪੰਜਾਬ ਦੇ ਲੋਕ ਆ, ਇਹ ਭੁੱਲਣ ਵਾਲੇ ਨਹੀਂ ਲੋਕ ਇਹਨਾਂ ਨੂੰ।
ਇਹ ਕਹਿੰਦਾ ਕਿਸਾਨਾਂ ਦੇ ਮਸਲੇ ਹੱਲ ਕਰਵਾ ਦੂੰ, ਬਣ ਜਾਣ ਦੋ ਕੇਰਾਂ।
ਕਿਸਾਨਾਂ ਦੇ ਮਸਲੇ ਅੱਗੇ ਵੀ ਕਰਤੇ, ਮੋਦੀ ਨੇ ਵੀ ਪਾਤਾ 15-15 ਲੱਖਾਂ।
ਇਤਿਹਾਸ ਗਵਾਹ ਹੈ, ਜਿੱਥੇ ਜਥੇਬੰਦੀਆਂ ਲੜ ਗਏ, ਪੁਲਿਸ ਦੇ ਨਾਕੇ ਵੀ ਤੋੜੇ ਆ ਤੇ ਸਾਰਾ ਕੁਝ ਕੀਤਾ। ਜੇ ਸਾਡੀ ਗੱਲ ਨਾ ਕਰਾਈ ਤਾਂ ਅੱਜ ਵੀ ਇਹਨਾਂ ਦੇ ਨਾਕੇ ਤੋੜ ਕੇ ਗਾਂਹ ਜਾਵਾਂਗੇ। ਜ਼ੋਰ ਲਾ ਲੈ ਇੱਥੋਂ ਦਾ SHO, ਜ਼ੋਰ ਲਾ ਲੈ ਇੱਥੋਂ ਦਾ DSP।
ਸਾਨੂੰ ਪੁਲਿਸ ਜਾਣ ਕੇ ਰੋਕਦੀ ਆ, ਉਹਦਾ
ਅੰਦਰ ਨਹੀਂ ਆਣਾ, ਅੰਦਰ ਨਹੀਂ ਆਣਾ,
ਜਾਣ ਕੇ ਰੋਕ ਰਹੇ ਆ, ਅਸੀਂ ਆਖਿਆ ਸਾਨੂੰ ਮਿਲਾਓ, ਦੂਜੇ ਬੰਦੇ ਪਿੱਛੇ ਖੜ ਜਾਣਗੇ, ਚਾਰ ਬੰਦੇ ਅਸੀਂ ਸਵਾਲ ਕਰਾਂਗੇ।
ਮੈਂ ਲਿਆਉਂਦੀ
ਉਹ ਤੁਸੀਂ ਇਹ ਧਰਤੀ ਦਾ ਜੰਮੇ ਹੋ, ਉਹ ਇਹ ਧਰਤੀ ਦਾ ਜੰਮੇ ਹੋ ਤੁਸੀਂ, ਪੁਲਿਸ ਵਾਲਿਆਂ ਨੂੰ ਕਹਿੰਦੇ ਆ।
ਪ੍ਰਸ਼ਾਸਨ ਨੂੰ ਇਹ ਕਿਹਾ, ਹੁਣ ਤੁਹਾਡੇ ਸਾਹਮਣੇ ਆ, ਮਿਲਾਉਣਗੇ ਜਾਂ ਨਹੀਂ ਮਿਲਾਉਣਗੇ। ਪਰ ਅੱਜ ਭਗਵੰਤ ਮਾਨ ਪਿੱਠ ਤੇ ਖੜਾ ਹੋਇਆ, ਉਸ ਟਾਈਮ ਵੀ ਪਿੱਠ ਤੇ ਖੜਾ ਸੀ, ਅੱਜ ਵੀ ਪਿੱਠ ਤੇ ਖੜਾ।
ਉਹ ਯਾਰ ਤੁਸੀਂ ਕਿਵੇਂ ਭੁੱਲ ਗਏ ਬੀਜੇਪੀ ਕਾਤਲ ਸਰਕਾਰ ਨੂੰ?
ਸਾਰੇ ਇੱਕੇ ਥਾਲੀ ਦੇ ਚੱਟੇ ਵੱਟੇ ਆ।
ਗੱਲ ਸੁਣ ਲਓ,
ਜੇ ਲੋਕ ਨਾ ਖੜੇ ਹੋਏ ਪੰਜਾਬ ਦੀ ਧਰਤੀ ਨੂੰ ਬਰਬਾਦ ਕਰ ਦੇਣਗੇ।
ਪ੍ਰਸ਼ਾਸਨ ਨੂੰ
ਓਏ ਇਹ ਉਹ ਬੀਜੇਪੀ ਆ ਜਿਹਨੇ ਮਣੀਪੁਰ ਦੇ ਵਿੱਚ ਸਾਡੀਆਂ ਔਰਤਾਂ ਦੇ ਬਸਤਰ ਲਾਹ ਕੇ ਬਾਜ਼ਾਰਾਂ ਵਿੱਚ ਹੀ ਘੁਮਾਇਆ ਗਿਆ। ਇਹ ਉਹ ਬੀਜੇਪੀ ਆ ਉਹ ਜਿਹਨੇ ਜੋਗੀ ਆਦਿੱਤਿਆਨਾਥ ਦੀ ਸਰਕਾਰ ਦੇ ਵਿੱਚ ਸਾਡੀਆਂ ਧੀਆਂ ਨਾਲ ਬਲਾਤਕਾਰ ਕੀਤਾ ਗਿਆ, ਰੀੜ੍ਹ ਦੀਆਂ ਹੱਡੀਆਂ ਤੋੜੀਆਂ ਗਈਆਂ, ਉਹ ਜੀਭਾਂ ਵੱਢੀਆਂ ਗਈਆਂ।
ਸਾਡਾ ਤਰਨ ਤਾਰਨ ਇੱਥੇ ਔਰਤ ਨੰਗੀ ਕਰਕੇ ਸਾੜੀ ਗਈ ਉਹਨਾਂ ਦੀ ਪੰਜਾਬ ਦੀ ਸਰਕਾਰ ਆ। ਇੱਥੇ ਸਾਡਾ ਪ੍ਰਸ਼ਾਸਨ ਕਿੱਥੇ ਸੀ? ਇੱਥੇ ਸਾਡੀਆਂ ਔਰਤਾਂ ਨੰਗੀਆਂ ਕਰਕੇ ਸੜਕਾਂ ਤੇ ਘੁਮਾਈਆਂ ਜਾਂਦੀਆਂ।
ਪੰਜਾਬ ਦੀ ਧਰਤੀ ਨਿਸ਼ਾਨੇ ਤੇ ਆ, ਨਿਸ਼ਾਨੇ ਤੇ।
ਉਹਦਾ ਪ੍ਰਸ਼ਾਸਨ ਕਿੱਥੇ ਹੁੰਦਾ ਜਿਹੜਾ ਪ੍ਰਸ਼ਾਸਨ ਖੜਾ ਸਾਨੂੰ ਜਵਾਬ ਦੇਵੇ?
ਇੱਕ ਮਿੰਟ ਮੈਨੂੰ ਅਪੀਲ ਕਰ ਲੈਂਦੇ। ਸਾਥੀਓ, ਇੱਕ ਬੇਨਤੀ ਹੈ, ਇਹ ਪ੍ਰਸ਼ਾਸਨ ਦੀ ਇੱਕ ਚਾਲ ਹੁੰਦੀ ਹੈ ਤੁਹਾਡੇ ਨਾਲ।
ਇਹ ਜਾਣ ਕੇ ਚਾਲ ਆ ਇੱਥੇ।
ਮੇਰੀ ਸੁਣ ਲਓ ਯਾਰ, ਸੁਣ ਲਓ ਗੱਲ, ਇਹ ਨਾ ਹੋਵੇ ਤੁਹਾਨੂੰ ਇੱਥੇ ਲਿਜਾ ਕੇ ਉਹ ਕਿਸੇ ਪਾਸੇ ਦੀ ਹੋਰ ਵਾੜ ਦੇ।
ਉਧਰ ਹੀ ਆਊਗਾ ਉਹ।
ਜਿੰਨੇ ਵੀ ਕੋਈ ਵਲੰਟੀਅਰ ਆਪਣੇ ਸਾਥੀ ਤਿੰਨੇ ਨਾਕਿਆਂ ਤੇ ਖੜ ਜਾਓ। ਇਹ ਸ਼ਹੀਦਾਂ ਦੀ ਧਰਤੀ ਆ, ਲਾਲ ਫਰੇਰਾ ਤੁਹਾਨੂੰ ਵੱਧ
ਇੱਕ ਮਿੰਟ ਐਸਐਚ ਸਾਹਿਬ ਬੁਲਾਓ, ਦੂਜੇ ਬੰਦੇ ਮਗਰ ਹੋ ਜਾਣਗੇ, ਸਾਨੂੰ ਬੁਲਾਓ,
ਇੱਕ ਵਾਰ ਇਹ ਤਾਂ ਕੰਡੀਸ਼ਨ ਰੱਖੋ ਵੀ ਆ ਤਾਂ ਜਾਣ ਦੋ, ਮਲਵਾਨੇ ਆ,
ਬੁਲਾ ਲਓ, ਬਸ ਠੀਕ ਹੈ। ਅਸੀਂ ਵੇਟ ਕਰ ਰਹੇ ਹਾਂ ਬਾਈ ਮਨਿੰਦਰ ਜੱਸ, ਅਸੀਂ ਇੱਥੇ
ਜਾਣ ਤੋਂ ਪਹਿਲਾਂ ਇੱਥੋਂ ਜਾਣ ਤੋਂ ਸਾਨੂੰ ਮਿਲਾ।
ਮਲਵਾਵਾਂਗੇ।
ਅਸੀਂ ਇੱਥੇ ਖੜੇ ਆ, ਕਿਤੇ ਨਹੀਂ ਜਾਂਦੇ, ਪਰ ਜੇ ਸਾਨੂੰ ਘੇਰ ਕੇ
ਉਹਨੂੰ ਇੱਧਰਲੀ ਝਾਂਸਾ ਦੇ ਕੇ ਕਿਸਾਨ ਇੱਧਰ ਇਕੱਠੇ ਕਰ ਲਏ ਆ ਤੇ ਹੰਸਰਾਜ
ਤਾਂ
ਖੜੋਗੇ ਫੇਰ ਨਹੀਂ ਅਸੀਂ ਰੁਕਣਾ।
ਉਧਰ ਟੱਪ ਗਿਆ ਫਿਰ।
ਫਿਰ ਹਾਲਾਤ ਤੁਹਾਡੇ ਸਾਹਮਣੇ, ਅਸੀਂ ਤਾਂ ਡਾਂਗਾ ਖਾ ਸਕਦੇ ਆ, ਅਸੀਂ ਤਾਂ ਮਰ ਸਕਦੇ ਆ, ਅਸੀਂ ਸੜਕਾਂ ਤੇ ਪੈ ਸਕਦੇ ਆ, ਹੋਰ ਕੀ ਕਰੀਏ ਫਿਰ?
ਫੇਰ ਹਾਲਾਤ ਤੁਹਾਨੂੰ ਪਤਾ, ਡਾਂਗ ਚਲਾਉਣੀ ਡਾਂਗ ਚਲਾ ਲਿਓ, ਗੋਲੀਆਂ ਚਲਾਉਣੀਆਂ ਗੋਲੀਆਂ ਚਲਾ ਲਿਓ, ਕੋਈ ਡਿੱਕਾ ਨਹੀਂਗਾ।
ਮਾਰ ਦੇਣ ਸਾਨੂੰ, ਅੱਗੇ ਨਹੀਂ ਮਰੇ।
ਅਸੀਂ ਕੋਈ ਗੱਲ ਨਹੀਂ, ਜੋ ਤੁਹਾਡੀਆਂ ਡਾਂਗਾਂ ਸਾਡਾ ਸਿਰ ਹੈਗਾ, ਮਾਰੋ ਜਿੰਨੀਆਂ ਸਾਡਾ
ਅਸੀਂ ਲੋਕਾਂ ਨੂੰ ਆਵਾਜ਼ ਦਿੰਦੇ ਆ, ਇਕੱਠੇ ਹੋ ਜਾਓ। ਉਹ ਜੇ ਪੰਜਾਬ ਨੂੰ ਬਚਾਉਣਾ ਤਾਂ ਉਹ ਜ਼ਮੀਨਾਂ ਗਈਆਂ, ਉਹ
ਕੋਈ ਗੱਲ ਨਹੀਂ ਗੀ।
ਖਿਲਾਰੇ ਤੇ ਨਹੀਂ ਗਏ ਜਾਣ ਕੇ।
ਤਾਰਾ ਜੀ, ਤਾਰਾ ਜੀ ਗੱਲ ਸੁਣ ਇੱਕ ਮਿੰਟ।
ਇਹ ਤਾਂ ਹੁਣ ਪ੍ਰਸ਼ਾਸਨ ਦੱਸ ਸਕਦਾ।
ਬਿੱਟੂ, ਇੱਕ ਮਿੰਟ।
ਇੱਕ ਸੈਕਿੰਡ ਗੱਲ ਕਰ। ਤੁਸੀਂ ਜਿਨ੍ਹਾਂ ਨੇ, ਇੱਕ ਮਿੰਟ ਪਾਸੇ ਕਰ ਲਾ ਮੈਨੂੰ।
ਨਹੀਂ, ਕੋਈ ਗੱਲ ਨਹੀਂ, ਮੀਡੀਆ ਨਹੀਂ, ਨਹੀਂ, ਇਹ ਅਧਿਕਾਰ ਸਹੀ ਨਹੀਂ ਤੁਹਾਡਾ।
ਪਾਸੇ ਕਰ ਲਓ, ਕੋਈ ਨਹੀਂ, ਮੀਡੀਆ ਫਿਰ ਕੀ ਹੋ ਗਿਆ?
ਨਹੀਂ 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 ਨਹੀਂ
ਨਹੀਂ ਨਹੀਂ, ਉਹ ਮੈਨੂੰ ਗੱਲ ਕਰ ਲਓ, ਮੈਂ ਤੁਹਾਡੇ ਨਾਲ ਗੱਲ ਕਰੂੰਗਾ ਮੀਡੀਆ ਨਾਲ।
ਨਹੀਂ ਆਏ ਨਹੀਂ ਨਾ
ਮੈਂ ਜਿਹੜੀ ਗੱਲ, ਫਿਰ ਤੁਸੀਂ ਮੀਡੀਆ ਨਾਲ ਗੱਲ ਕਰ ਲਓ,
ਨਹੀਂ, ਮੀਡੀਆ ਸਾਡਾ ਇੱਕ ਨੌ ਮਾਸ ਹੈ।
ਨਹੀਂ ਚਲੋ ਕੋਈ
ਨਹੀਂ, ਮੀਡੀਆ
ਫਿਰ ਆਪਾਂ
ਗੱਲ ਨਹੀਂ, ਸਾਨੂੰ ਲੋਕਾਂ ਦੇ ਵਿੱਚ ਦੱਸੋ ਨਾ ਗੱਲ ਕੀ ਕਰਨਾ ਚਾਹੁੰਦੇ ਆ।
ਮੀਡੀਆ ਨੂੰ ਤੁਹਾਡਾ ਆਵਾਜ਼ ਲੈ ਕੇ ਜਾਂਦਾ। ਮੀਡੀਆ ਇੱਕ ਲੋਕਤੰਤਰ ਦਾ ਹਿੱਸਾ, ਚੌਥਾ ਥੰਮ
ਇਹਦੇ ਨਾਲ।
ਪਹਿਲਾਂ ਜਿਹੜੀ ਆਪਾਂ ਗੱਲ ਕਰਨੀ ਆ ਉਹ
ਹੈ
ਹਾਂ, ਕਰੋ ਕਰੋ।
ਕਰ ਲਈਏ ਆਪਾਂ। ਉਹ ਇਹ ਆ ਵੀ ਤੁਸੀਂ 4 ਜਾਂ 5 ਜਾਂ 6 ਬੰਦੇ ਜਿਹਨੇ ਕਿਸੇ ਨਾਲ ਗੱਲ ਕਰਨੀ ਹੈ। ਇੱਕ ਸੈਕਿੰਡ ਸਰ, ਮੈਂ ਇੱਕ ਮਿੰਟ ਚ ਬੈਕ ਕਾਲ ਕਰਦਾ, ਮੈਂ ਗੱਲ ਕਰ ਰਿਹਾ ਸੀ ਉਹਨਾਂ ਨੂੰ।
ਭਗਤਵਾਣੇ ਦੇ ਵਿੱਚ ਉਹ ਕਹਿੰਦੇ ਅਸੀਂ ਧਰਤੀ ਤੇ ਪੈਰ ਨਹੀਂ ਪਾਉਣ ਦੇਣੇ।
ਤੁਸੀਂ 4, 5, 6 ਜਿਨ੍ਹਾਂ ਨੇ ਆਉਣਾ ਉਹਨੇ ਆ ਜਾਓ,
ਗੱਲ ਤਾਂ ਇਹ ਆ।
ਜੀ।
ਬਾਕੀਆਂ ਨੂੰ ਕਹੋ ਵੀ ਇੱਕ ਸਾਈਡ ਤੇ ਖੜ ਜਾਣ, ਠੀਕ ਹੈ? ਤੁਸੀਂ ਗੱਲ ਤੁਹਾਡੀ ਕਰਾ ਦਿੰਦੇ ਆ, ਸਵਾਲ ਜਵਾਬ ਕੀ ਹੁੰਦੇ ਉਹ ਕੀ ਉਹ ਤੁਹਾਡੀ ਇੱਛਾ।
ਅਸੀਂ ਅਸੀਂ ਇੱਕ ਮਿੰਟ, ਇੱਕ ਮਿੰਟ,
ਵੇਖੋ ਜੀ, ਜਿਹੜਾ ਸਾਡੇ ਬੰਦੇ ਗੱਲ ਕਰਨਗੇ।
ਇੱਕ ਜਣਾ ਬੋਲੇ, ਇੱਕ ਜਣਾ ਬੋਲੇ।
ਇੱਕ ਮਿੰਟ, ਇੱਕ ਮਿੰਟ, ਸੁਣ ਦੱਸ ਦੇ, ਇੱਕ ਮਿੰਟ। ਅਸੀਂ ਜਾਬਤੇ ਵਾਲੀ ਜਥੇਬੰਦੀ ਦੇ ਆਗੂ ਹਾਂ, ਬੀਕੇਯੂ ਉਗਰਾਹਾਂ, ਸੰਯੁਕਤ ਕਿਸਾਨ ਮੋਰਚੇ ਦਾ ਸਾਂਝਾ।
ਬਿਲਕੁਲ ਠੀਕ ਹੈ। ਹਾਂ,
ਅਸੀਂ ਕੋਈ ਵੀ ਹੁੱਲੜਬਾਜੀ ਨਹੀਂ ਕਰੂਗਾ। ਸਾਡੇ ਦੂਜੇ ਬੰਦੇ ਪਿੱਛੇ ਖੜ ਜਾਣਗੇ, ਅਸੀਂ ਚਾਰ ਬੰਦੇ ਅੱਗੇ ਹੋ ਕੇ ਆਪਦੇ ਦੂਰ ਖੜ ਕੇ ਸਵਾਲਾਂ ਦੇ ਜਵਾਬ ਕਰ ਲਾਂਗੇ।
ਨਹੀਂ ਤੇ ਅਮਨ ਸ਼ਾਂਤੀ ਰਹਿਣਗੇ ਇੱਥੇ।
ਪੱਤਰਕਾਰਾਂ ਵੀ ਜੀ ਸਾਡੇ ਆਹ ਸਵਾਲ ਆ, ਨੇੜੇ ਲੈ ਜਾਓ, ਉਹ ਸਾਨੂੰ ਕੋਈ ਇਤਰਾਜ਼ ਨਹੀਂ।
ਅਸੀਂ ਨੇੜੇ ਲੈ ਜਾਂਗੇ ਯਾਰ, ਨੇੜੇ ਲੈ ਜਾਂਗੇ। ਹਾਂ,
ਅਸੀਂ ਤਾਂ ਜਵਾਬ ਕਰਨਾ, ਕੋਈ ਹੁੱਲੜਬਾਜੀ ਨਹੀਂ ਕਰਨੀ, ਅਸੀਂ ਜ਼ਿੰਮੇਵਾਰ ਹਾਂ।
ਸਾਡੇ ਜਿੰਨੇ
ਫਿਰ ਤੁਸੀਂ ਉੱਥੋਂ ਕਿਉਂ ਭੱਜੇ? ਇੰਨੀ ਭਾਜੜ ਕਾਹਤੋਂ ਪਾਈ ਹੋਈ ਆ?
ਨਹੀਂ, ਤੁਸੀਂ ਸਾਡੇ ਕੋਲੇ ਲਿਆਉਂਦੇ,
ਜੇ ਗੱਡੀਆਂ ਐ ਕਿਉਂ ਟਪਾਈਆਂ,
ਇੱਧਰੋਂ ਪਾਈ
ਸਾਡੇ
ਗੱਡੀਆਂ ਇੱਧਰ ਕਿਉਂ ਟਪਾਈਆਂ? ਸਾਨੂੰ ਭੁਲੇਖਾ ਦੇਣ ਦੀ ਖਾਤਰ
ਇੱਕ ਜਣਾ
ਹਾਂ, ਗੱਡੀ ਖਾਲੀ
ਆ ਗੱਡੀਆਂ ਦੇ ਮਗਰ ਆਏ ਆ।
ਯਾਰ, ਤੁਸੀਂ ਇੱਕ ਜਣਾ ਬੋਲੋ।
ਇੱਕ ਜਣਾ ਹੀ ਬੋਲ ਰਹੇ ਆ।
ਨਹੀਂ ਵੇਖੋ, ਇੱਕ ਜਣੀ ਬੋਲਦੇ ਆ।
ਨਹੀਂ, ਅਸੀਂ
ਤੁਸੀਂ ਪਹਿਲਾਂ ਸਾਨੂੰ ਪੁੱਛੋ ਤਾਂ ਸਹੀ ਵੀ ਡਿਪਟੀ ਸਾਹਿਬ ਆ ਜਾਂ ਐਸਐਚਓ ਖੜਾ, ਦੋ ਡੀਐਸਪੀ ਖੜੇ ਆ, ਕੋਈ ਗੱਲ।
ਡਿਪਟੀ ਸਾਹਿਬ,
ਵੇਖੋ ਜੀ, ਸਾਨੂੰ ਉੱਥੇ ਰੋਕਿਆ, ਗੱਡੀਆਂ ਐ ਟਪਾਉਣੀਆਂ, ਸਾਨੂੰ ਤਾਂ ਸ਼ੱਕ ਆ ਨਾ।
ਅਸੀਂ ਜਿੱਥੇ ਸਾਨੂੰ ਰੋਕਿਆ ਅਸੀਂ ਰੁਕ ਗਏ।
ਜਦੋਂ ਮੇਰੀ ਗੱਲ ਸੁਣੋ, ਹੁਣ ਵੀ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਜਦੋਂ ਤੁਹਾਡੀ ਮੇਰੀ ਗੱਲ ਹੋ ਗਈ ਵੀ 4 ਜਾਂ 5 ਬੰਦਿਆਂ ਨੂੰ ਮਿਲਾਵਾਂਗੇ ਅਸੀਂ, ਤੁਸੀਂ ਭਾਵੇਂ ਇੱਥੇ ਖੜ ਜਾਓ, ਉੱਥੇ ਖੜ ਜਾਓ, ਉੱਥੇ ਖੜ ਜਾਓ, ਜਿਹੜੀ ਜ਼ੁਬਾਨ ਹੈ ਉਹ ਜ਼ੁਬਾਨ ਹੈ, ਠੀਕ ਹੈ?
ਠੀਕ ਹੈ ਜੀ, ਅਸੀਂ ਇੱਥੇ ਖੜੇ ਹਾਂ,
ਰਸਤਾ ਛੱਡਣਾ ਪੈਣਾ।
ਅਸੀਂ ਰਸਤਾ
ਰਸਤਾ ਛੱਡ ਸਾਈਡ
ਰਸਤਾ ਛੱਡਾਂਗੇ
ਛੱਡਾਂਗੇ ਜਦੋਂ ਸਾਡੇ ਸਵਾਲਾਂ ਦਾ
ਤੇ।
ਸਾਡੇ।
ਜਵਾਬ ਉਹਨਾਂ ਨੇ
ਨਹੀਂ, ਤੁਹਾਨੂੰ ਅਸੀਂ ਜਦੋਂ ਜੇ ਅਸੀਂ ਨਹੀਂ ਕਰਾਉਂਦੇ ਤੁਹਾਡੇ ਸਵਾਲਾਂ ਦੇ ਮਿਲਣੀ, ਜਵਾਬ ਦੇਣੇ ਨਾ ਦੇਣੇ ਉਹਨਾਂ ਦੀ ਮਰਜ਼ੀ ਹੈ, ਠੀਕ ਹੈ?
ਅਸੀਂ ਜਵਾਬ ਦੇ ਸਵਾਲ ਰੱਖਾਂ
ਅਸੀਂ ਤੁਹਾਨੂੰ ਮਿਲਾਵਾਂਗੇ 5 ਬੰਦਿਆਂ ਨੂੰ,
ਬਿਲਕੁਲ
ਬਸ, ਉਸ ਤੋਂ ਬਾਅਦ ਅਸੀਂ ਸਵਾਲ ਕਰਾਂਗੇ, ਉਹ ਜਵਾਬ ਦੇ ਦੇਣ ਜਾ ਵੜਨ, ਕੋਈ ਗੱਲ
ਠੀਕ ਹੈ?
ਅਮਨ ਸ਼ਾਂਤੀ ਹੋ, ਕੋਈ ਨਹੀਂ।
ਯਾਰ ਮੈਂ ਤੁਹਾਨੂੰ ਫਿਰ ਉਹੀ ਗੱਲ ਕਰਦਾ, ਅਗਰ ਤੁਹਾਨੂੰ ਅਸੀਂ ਨਹੀਂ ਮਿਲਾਉਂਦੇ, ਸਵਾਲਾਂ ਦੇ ਜਵਾਬ ਕੀ ਹੁੰਦੇ ਕੀ ਨਹੀਂ ਉਹ ਨਹੀਂ ਮੈਨੂੰ ਪਤਾ, ਅਸੀਂ ਮਿਲਾਉਣ ਦੀ ਜ਼ਿੰਮੇਵਾਰੀ ਲੈ ਸਕਦੇ, ਤੁਹਾਡੀ ਮੁਲਾਕਾਤ ਕਰਾ ਦਾਂਗੇ।
ਕੋਈ ਗੱਲ ਨਹੀਂ, ਤੁਸੀਂ ਸਾਡੀ ਮੁਲਾਕਾਤ ਕਰਾ ਦਿਓ ਬਸ। ਠੀਕ ਹੈ,
ਉਦੋਂ ਬਾਅਦ ਤੁਹਾਡਾ ਪ੍ਰੋਟੈਸਟ ਹੈ, ਜੋ ਮਰਜ਼ੀ ਕਰੀ ਜਾਓ, ਠੀਕ ਹੈ ਨਾ?
ਬਸ ਠੀਕ ਹੈ, ਓਕੇ ਓਕੇ।
ਪਹਿਲਾਂ ਅਗਲੇ ਨੂੰ ਆਉਣ ਤਾਂ ਦਈਏ ਨਾ ਇੱਥੇ ਗੱਲ ਕਰਨ ਲਈ।
ਕੋਈ ਗੱਲ ਨਹੀਂ, ਅਸੀਂ ਇੱਥੇ ਖੜੇ
ਜਿੱਥੇ ਦੀ ਪੁਲਿਸ ਦੀ ਗੱਡੀ ਮਿਲੀ ਨਾ, ਜਦੋਂ ਗੱਡੀ ਮੁੜੀ ਉਦੋਂ ਹੋ ਗਿਆ।
ਹਾਂ, ਇੱਥੇ ਸਾਈਡ ਤੇ ਹੋ ਜਾਓ, ਫਿਰ ਤੁਸੀਂ ਸਾਡੇ ਨਾਲ ਗੱਲ ਕਰ ਲਓ, ਅਸੀਂ ਤੁਹਾਡੇ ਕੋਲ ਗਏ ਨਹੀਂ
ਨਹੀਂ ਨਹੀਂ, ਜੈਤੋ ਦਾ ਡੀਐਸਪੀ ਮੂਹਰੇ ਖੜਾ ਹੈ, ਉਹ ਗੱਡੀ ਇੱਕ ਨੂੰ ਇੱਧਰ ਕੱਢਦੇ, ਹੁਣ ਅਸੀਂ ਕੀ ਕਰੀਏ?
ਅਸੀਂ ਹੁਣ ਕਰ ਲਈ,
ਸਾਡੇ ਨਾਲ ਤਾਂ ਕੋਈ ਗੱਲ ਹੁਣ
ਯਾਰ, ਵਿੱਚ ਪਬਲਿਕ ਦੀਆਂ ਗੱਡੀਆਂ ਫਸਾ ਕੇ ਤੁਹਾਡੇ ਨਾਲ ਕਿੱਥੇ ਕਲੇਸ਼ ਪਵਾ ਦਈਏ ਦੱਸ?
ਨਹੀਂ ਜੀ ਨਹੀਂ, ਪਬਲਿਕ ਦੀ ਗੱਡੀ ਨਹੀਂ ਸੀ ਉਹ ਗੱਡੀ
ਨਹੀਂ, ਤੁਹਾਡੇ ਨਾਲ ਗੱਲ ਕੀਤੀ ਆ ਕਿ
ਹਾਂ,
ਇੱਧਰ ਆਈ ਆ, ਪੁਲਿਸ ਨੇ ਰੋਕ ਕੇ ਗੱਡੀਆਂ ਇੱਧਰ ਸਾਨੂੰ ਟਪਾਇਆ।
ਨਹੀਂ ਵੀ ਸਾਡਾ ਕੋਈ ਵੀ ਇਹੋ ਜਿਹਾ ਬੰਦਾ ਕੋਈ ਸਰੀਰਕ
ਖੜਿਆ ਤਾਂ ਇੱਕ ਵੀ ਨਹੀਂ ਤੁਹਾਡਾ।
ਹਾਂ, ਨਹੀਂ ਨਹੀਂ,
ਚਲੋ ਕੁਛ ਨਹੀਂ ਖੜੀਏ ਕਿੱਥੋਂ, ਜੋ ਸਾਨੂੰ ਉਹ ਗਲਤ
ਹਾਂ,
ਅਸੀਂ ਵੇਖੋ
ਕਰਦਾ ਸਾਡੇ ਕੋਲ ਵੀ ਆ ਜਾਂਦੇ।
ਫਿਰ ਤੁਸੀਂ ਐਂ ਕਰੋ,
ਤੁਸੀਂ ਹੁਣ ਮੈਨੂੰ ਇਹ ਦੱਸੋ, ਇੱਕ ਬੰਦਾ ਦੱਸੋ ਕਿਹੜਾ ਗੱਲ ਕਰਦਾ ਵੀ ਤੁਸੀਂ ਸਾਨੂੰ 5 ਜਾਂ 6 ਬੰਦਿਆਂ ਦੀ,
ਅਸੀਂ
ਅਸੀਂ ਬਣਾ ਲੈਂਦੇ
ਚਾਰਾਂ ਦੀ ਲਿਸਟ
ਸਾਰੇ ਆਗੂ ਹੀ
ਹਾਂ।
ਵੇਖੋ ਜੀ,
ਆ, ਅਸੀਂ ਲਿਸਟ ਬਣਾ ਕੇ ਦੇ ਦੇਣੀ,
ਇਧਰ ਆਇਆ ਮੈਂ ਤੁਸੀਂ ਆਪਦੀ, ਤੁਸੀਂ ਵੀ ਸਾਈਡ ਤੇ ਖੜ ਜਾਓ, ਅਸੀਂ ਵੀ
ਤੁਸੀਂ
ਵੇਖੋ ਜੀ, ਗੱਲ ਸੁਣੋ, ਜਿਹੜੇ
ਸਾਈਡ ਤੇ।
ਬਿਲਕੁਲ ਠੀਕ ਹੈ,
ਕੋਈ ਨਹੀਂ ਆਂਦਾ ਨਾ, ਠੀਕ ਹੈ ਨਾ, ਸਾਨੂੰ ਕਰਨੇ ਤੁਸੀਂ, ਅਸੀਂ ਵੀ
ਸਵਾਲ ਸਾਡੇ ਉਹੀ ਚਾਰ ਬੰਦੇ ਕਰਨਗੇ, ਦੂਜੇ ਸਾਡੇ ਪਿੱਛੇ ਖੜੇ ਆ,
ਕੋਈ ਨਹੀਂ ਬੰਦਾ
ਸਾਡੇ ਬੰਦੇ
ਕੋਈ ਨਹੀਂ ਕਰੂਗਾ ਗਲਤ।
ਬੋਲੂਗਾ ਸਾਡਾ ਫਲਤੂ।
ਇਹ ਨਹੀਂ ਵੀ ਪੰਜ ਅਸੀਂ ਜਾ ਕੇ ਮਿਲਾਂਗੇ, ਦੂਜੇ ਇੱਥੇ ਖੜਨਗੇ,
ਸਾਡੇ ਵਾਲੇ ਪਾਸੇ ਵੀ ਸਾਈਡ ਤੇ ਖੜ ਜਾਣਗੇ।
ਇੱਕ ਜਣਾ ਬੋਲੇ ਨਾ ਜਿਹਨੇ ਵੀ ਗੱਲ
ਸਾਡਾ ਲੋਕਾਂ 'ਚ ਹੈ ਨਹੀਂ।
ਅਸੀਂ ਇੱਥੇ ਖੜੇ ਆ, ਸਾਈਡ ਤੇ ਸਾਡੇ ਬੰਦੇ ਖੜ ਜਾਣਗੇ, ਅਸੀਂ ਸਵਾਲ ਕਰਾਂਗੇ ਉਹਨਾਂ ਨੂੰ, ਉਹ ਸਾਨੂੰ ਉੱਤਰ ਦੇ ਦੇਣ, ਬਸ ਖੜੇ ਆ ਅਸੀਂ।
ਕਰ ਲਓ, ਤੁਸੀਂ ਇੱਥੇ ਸਾਈਡ ਤੇ, ਬਸ ਠੀਕ ਹੈ, ਠੀਕ ਹੈ। ਤੁਸੀਂ ਇਹਨਾਂ ਨੂੰ ਸਾਈਡ ਤੇ ਕਰ ਲਓ, ਤੁਸੀਂ 5 ਬੰਦੇ 6 4 ਜਿਹੜੇ ਆਉਣੇ ਉਹ ਸਾਡੇ ਕੋਲ ਆ ਜਾਓ ਤੁਸੀਂ।
ਹਾਂ, ਅਸੀਂ ਵੀ,
ਸਾਨੂੰ ਪ੍ਰਸ਼ਾਸਨ ਵੱਲੋਂ ਇਹ ਆਇਆ,
ਤੁਸੀਂ ਵੀ ਸਾਈਡ ਤੇ ਖੜ ਜਾਓ, ਅਸੀਂ ਵੀ ਸਾਈਡ ਤੇ ਖੜ ਜਾਓ, ਅਮਨ ਸ਼ਾਂਤੀ
ਯਾਰ ਅਸੀਂ ਤਾਂ ਤੁਹਾਡੇ ਕਰਕੇ ਹੀ ਖੜਨਾ, ਅਸੀਂ ਤਾਂ ਸਾਈਡ ਤੇ ਹੀ ਖੜੇ ਆ।
ਹੁਣ ਤੁਹਾਡੇ ਸਾਹਮਣੇ ਆ ਵਿਸ਼ਵਾਸ ਵੀ ਅਸੀਂ ਇੱਥੇ ਖੜੋ, ਸਾਡੇ ਤੇ ਭਰੋਸਾ ਰੱਖੋ।
ਵੇਖੋ ਜੀ, ਨਾ ਧੱਕਾ ਕਰਨਾ, ਨਾ ਅਸੀਂ ਕਰਨ ਵਾਲੀ ਹੈਗੀ ਸਾਡੇ ਬੰਦੇ ਜਿਹੜੇ ਸਵਾਲ ਉਹ ਸਵਾਲ ਕਰਨਗੇ, ਦੂਜੇ ਸਾਡੇ ਬੰਦੇ ਸਾਈਡ ਤੇ ਖੜਨਗੇ।
ਲੈ ਇਹ ਆਦੇ ਵੀ ਤੁਸੀਂ ਉੱਥੋਂ ਭੱਜੇ ਜਦੋਂ ਗੱਡੀ ਸਾਈਡ ਤੇ ਕੱਢੀ ਹੈ, ਕਿਸਾਨ ਮਗਰ ਆਏ ਆ, ਜਦੋਂ ਪਤਾ ਲੱਗਾ ਵੀ ਪਾਸੇ ਦੀ ਲਿਜਾ ਰਹੇ ਆ। ਅਸੀਂ ਹੁਣ ਆਪਦਾ ਸਵਾਲਾਂ ਦੇ ਜਵਾਬ ਲੈਣੇ ਆ, ਜਿਹੜਾ ਸਾਡਾ ਹੱਕ ਬਣਦਾ, ਰਾਈਟ ਆ ਸਾਡਾ।
ਪੰਜ ਜਣੇ ਅੱਗੇ ਜਾਓਗੇ ਹੁਣ ਤੁਸੀਂ?
ਨਾ ਸਾਈਡ ਤੇ ਖੜਨਗੇ, ਅਸੀਂ ਇੱਥੇ ਹੀ ਕਰਾਂਗੇ, ਸਾਡੇ ਦੂਜੇ ਕਿਸਾਨ ਵੀ ਖੜੇ।
ਸਾਹਮਣੇ ਕਰਾਂਗੇ, ਪੱਤਰਕਾਰ ਕੋਲੇ
ਪਰ ਸਵਾਲ ਚਾਰ ਆਗੂ ਕਰ ਲੈਣਗੇ, ਬਾਰੀ ਨਾ ਕਰ ਲੈਣਗੇ, ਠੀਕ ਹੈ? ਤੁਹਾਡੇ ਸਾਹਮਣੇ ਹੋਊਗਾ ਜੋ ਕੁਛ ਹੋਊਗਾ।
ਇੱਕ ਨਾ ਬਿੱਟੂ, ਬਿੱਟੂ ਆ ਤੁਹਾਡਾ ਨਾਮ? ਇੱਕ ਚੀਜ਼ ਦਾ ਤੁਸੀਂ ਸਾਡੇ ਨਾਲ ਕਰ ਲਓ ਕਿ ਵੀ ਕੋਈ ਵਿੱਚ ਗੱਡੀ ਨਹੀਂ ਰੋਕੇਗਾ ਤੁਹਾਡੇ ਜੇ, ਠੀਕ ਹੈ? ਤੁਸੀਂ ਜੋ ਵੀ ਪ੍ਰੋਟੈਸਟ ਕਰਨਾ ਬਾਕੀ ਉਦਾਂ ਕਰੀ ਜਾਓ, ਨਾਰੇ ਲਾਉਣੇ ਆ, ਕਾਲੇ ਝੰਡੇ, ਸਾਨੂੰ ਨਹੀਂ ਇਸ ਗੱਲ ਨਾਲ, ਗੱਡੀ ਨਹੀਂ ਕੋਈ ਰੋਕੇਗਾ। ਤੁਹਾਡੇ ਪੰਜ ਬੰਦੇ ਚਾਰ ਜਿਹੜੀ ਵੀ ਕੋਈ ਆਊਗੀ, ਅਸੀਂ ਉਹਨਾਂ ਨੂੰ ਮਿਲਾ ਦਿੰਦੇ ਹਾਂ ਉਹਨਾਂ ਨਾਲ। ਉਹ ਤੁਹਾਡਾ ਕੀ ਆਪਸ ਚ ਵਾਰਤਾਲਾਪ ਹੁੰਦਾ, ਉਹ ਤੁਹਾਡੀ ਆਪਸੀ।
ਇੱਕ ਮਿੰਟ ਯਾਰ, ਸਾਡੀ ਚੁੱਪ ਹੋ ਜਾ, ਆਪਾਂ ਗੱਲ ਕਰਦੇ ਹਾਂ, ਕਿਉਂਕਿ ਇਹ ਵੀ ਇੱਕ ਜਥੇਬੰਦੀ ਦੀ ਜ਼ਿੰਮੇਵਾਰੀ ਬਣਦੀ ਹੈ। ਕੱਲ ਨੂੰ ਆਪਾਂ ਇਹਨਾਂ ਨਾਲ ਕੋਈ ਗੱਲ ਕਰੀਏ, ਅਗਲੇ ਆਖਣ ਵੀ ਸਾਡੇ ਨਾਲ ਗੱਲ ਕੀਤੀ, ਇਹ ਮੰਨ ਲਓ ਹੋ ਆਪਾਂ ਨੂੰ ਮਿਲਾਉਣਾ ਚਾਹੁੰਦੇ। ਹੁਣ ਮੰਨ ਲਓ ਉਧਰੋਂ ਆਊਗਾ ਬੰਦਾ, ਮੰਨ ਲਓ ਵੀਰਵਾਰ ਆ ਰਿਹਾ।
ਮੈਂ ਕਹਿੰਦਾ ਜੀ ਕਿਸੇ ਪਾਸਿਓਂ ਆ ਜਾਵੇ।
ਮੇਰੀ ਗੱਲ ਸੁਣੀ ਨਹੀਂ, ਮੇਰੀ ਗੱਲ ਸੁਣੋ। ਸਾਡੇ ਕੋਲ ਦੀ ਜਾਊਗਾ ਨਾ, ਅਸੀਂ ਤੁਹਾਨੂੰ ਵਾਅਦਾ ਕੀਤਾ ਨਾ ਸਾਡਾ ਬੰਦਾ ਉਹਦੀ ਗੱਡੀ ਤੇ ਕੁਝ ਕਹੂਗਾ, ਨਾ ਉਹਦੀ ਕੋਈ ਜਾਤੀ ਇਹੋ ਜਿਹੀ ਬੋਲੂਗਾ।
ਨਹੀਂ ਜੀ, ਗਲਤ ਨਹੀਂ ਬੋਲੋ।
ਆਪਾਂ ਅਲੱਗ ਕਰਕੇ ਬੰਦੇ ਮਾੜੇ ਪਿੱਛੇ ਨੂੰ ਜੋ ਗੱਲ ਕਰ ਲੈਣੇ ਆਪਣੇ ਆਪ।
ਇੱਥੇ ਤੁਹਾਡੇ ਸਾਹਮਣੇ ਸਾਡੇ ਤਿੰਨ ਜਾਂ ਚਾਰ ਬੰਦੇ ਸਵਾਲ ਕਰਨ।
ਅਸੀਂ ਪਹਿਲਾਂ ਉਹਨਾਂ ਨੂੰ
ਪਿੱਛੇ ਨੂੰ ਹੋ ਜਾਓ ਬਲਵਿੰਦਰ, ਪਿੱਛੇ ਨੂੰ ਚਲੋ ਮਾੜਾ ਆਪਾਂ ਪਿੱਛੇ
ਮੱਥਾ ਟੇਕ ਲੈਣਗੇ। ਤੁਹਾਡੇ ਨਾਲ ਫਿਰ
ਪਿੱਛੇ ਨੂੰ ਹੋ ਜਾਓ। ਪਤਾ ਕੀ ਇਹ ਪਿੰਡ ਦਾ ਮਾਮਲਾ ਹੈ।
ਉਹ ਮਾੜਾ ਜਿਹਾ ਆਪਣੇ ਗ੍ਰਹਿ
ਸਾਡਾ ਬੰਦਾ ਆਇਆ ਸੀ, ਤੁਸੀਂ ਰਾਹ 'ਚ ਰੋਕਿਆ।
ਪੱਕੇ ਜਾਣੀ ਕਿ ਮੋਰਚੇ ਜਿੱਤੇ ਅਸੀਂ।
ਅਸੀਂ ਮੋਰਚੇ ਜਿੱਤੇ, ਅਸੀਂ ਇੱਥੋਂ ਤੱਕ ਆਏ ਆ, ਪਿੱਛੋਂ ਮੱਥਾ ਵੀ ਨਹੀਂ ਟੇਕਿਆ ਉਹਨੇ, ਗੱਡੀ 'ਚ ਪੈ ਗਿਆ ਬਾਈ ਉਹ ਆਪਦੀ 'ਚ, ਠੀਕ ਹੈ? ਅਸੀਂ ਇਹੀ ਕਰ ਸਕਦੇ ਸੀ, ਪ੍ਰਸ਼ਾਸਨ ਨੂੰ ਵੇਂਦੇ ਸੀ ਪਰਖ ਕੇ। ਹੁਣ ਪੰਜਾਬ ਸਰਕਾਰ ਲੋਕਾਂ ਹਿੱਤੀ ਹੈ, ਇਹੀ ਸਾਨੂੰ ਪਤਾ ਸੀ ਵੀ ਨਹੀਂ ਮਿਲਾਉਣਗੇ, ਨਹੀਂ ਸਾਹਮਣੇ ਆਊਗਾ, ਨਹੀਂ ਜਵਾਬ ਦੇਣਗੇ, ਸਾਨੂੰ ਇਹ ਚੀਜ਼ ਦਾ ਪਤਾ ਸੀ। ਅਸੀਂ ਆਪਦਾ ਕੰਮ ਆ ਲੋਕਾਂ ਕਿਉਂ ਵਿਸ਼ਵਾਸ ਕੀਤਾ?
ਕੀਤਾ ਜੇ ਤੁਹਾਨੂੰ ਪਤਾ ਸੀ ਤਾਂ?
ਅਸੀਂ ਪ੍ਰਦਰਸ਼ਨ ਕੀਤਾ ਆਪਦਾ, ਇੱਥੇ ਆਏ ਹੀ ਨਹੀਂ, ਇੱਥੇ ਲੰਮਾ ਪੈ ਕੇ ਗੱਡੀ 'ਚ ਉੱਥੇ ਹੀ ਹੋ ਗਿਆ, ਯੂ ਟਰਨ ਲੈ ਗਿਆ।
ਕੀ ਲੱਗਦਾ ਕਿਸਾਨਾਂ ਦਾ ਡਰ ਹੈ ਜਾਂ ਕੀ ਕਾਰਨ ਹੈ ਵੀ ਕਿਉਂ?
ਹੁਣ ਇਹ ਤੁਸੀਂ ਦੇਖੋ ਵੀ ਆਹ ਹਾਲਾਤ ਅੱਜ ਇਲੈਕਸ਼ਨਾਂ ਦੇ ਦਿਨਾਂ ਦੇ ਵਿੱਚ ਅੱਜ ਇਹ ਲੋਕਾਂ ਤੋਂ ਭੱਜ ਰਹੇ ਆ, ਤੇ ਜਿੱਦੇ ਐਮਪੀ ਬਣ ਗਏ, ਜਿੱਦੇ ਐਮਐਲਏ ਬਣ ਗਏ, ਜਿੱਦੇ ਮਿਨਿਸਟਰ ਬਣ ਗਏ, ਕੀ ਉਹਦੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣਗੇ? ਲੋਕਾਂ ਚ ਆਉਣਗੇ? ਲੋਕਾਂ 'ਚ ਖੜਨਗੇ? ਇਹ ਬਹੁਤ ਵੱਡੀ ਗੱਲ ਹੈ।